ਮਾਹੌਲ ਜਿਹੜਾ ਨਾ ਪੂਰਾ ਪੂਰਾ ਗ੍ਰਾਫ ਦੇਖਿਆ ਸੀ। ਉਹ ਵੀ ਮਾਹੌਲ ਸੀ ਜਦੋਂ ਇੱਥੇ ਵੈਨਿਟੀਆਂ ਹੁੰਦੀਆਂ ਹੀ ਨਹੀਂ ਸੀ।
ਹੂੰ
ਗਰਮੀਆਂ 'ਚ ਜੇ ਬਾਹਰ ਆਊਟਡੋਰ ਸ਼ੂਟਿੰਗ ਹੈ, ਪੇੜ ਥੱਲੇ ਬਹਿ ਜਾਣਾ।
ਅੱਛਾ।
ਹੈ ਨਾ, ਚ- ਪੇੜ ਦੀ ਛਾਂ ਤੇ ਸਾਰੀਆਂ ਕੁਰਸੀਆਂ ਪਾ ਡਾਹ ਕੇ, ਕੋਈ ਵੀ ਜੋ ਜਿੰਨਾ ਵੱਡਾ ਸਟਾਰ ਹੈ, ਜੋ ਮਰਜ਼ੀ ਹੈ, ਜੋ ਤੁਸੀਂ ਨਾਂ ਲੈ ਲਓ, ਠੀਕ ਹੈ, ਜਿੰਨੇ ਵੱਡੇ ਕਰੈਕਟਰ, ਪ੍ਰਾਨ ਸਾਹਿਬ ਤੋਂ ਲੈ ਕੇ ਤੇ ਅਮਰੀਸ਼ ਪੁਰੀ ਜੀ ਤੋਂ ਲੈ ਕੇ ਤੇ ਸਾਰੇ ਸਾਰੇ ਇਕੱਠੇ ਬਹਿੰਦੇ ਸੀ ਔਰ ਇਕੱਠੇ ਬਹਿਣਾ, ਉਹੀ ਗੱਪਾਂ ਮਾਰਨੀਆਂ।
ਹੂੰ ਸਭ। ਹੂੰ ਹੂੰ
ਮੈਨੂੰ ਹੁਣ ਯਾਦ ਹੈ, ਮੈਂ ਮੇਰਾ ਇੱਕ ਸ਼ਕਤੀ ਕਪੂਰ ਦੇ ਨਾਲ ਸੀਨ ਸੀ, ਪ੍ਰਾਨ ਜੀ ਸੀਗੇ ਉਹਦੇ ਅੰਦਰ, ਤੇ ਆਪਾਂ ਸੀਨ ਕਰ ਰਹੇ ਤੇ ਪ੍ਰਾਨ ਜੀ ਨੇ ਦਾੜ੍ਹੀ ਲਗਾਈ, ਵਿਗ ਲਗਾਈ ਤੇ ਮਾਰ ਧੁੱਪਾਂ ਪੈ ਰਹੀਆਂ ਤੇ ਪੇੜ ਥੱਲੇ ਉਹ ਇੱਕ ਭੈੜਾ ਜਿਹਾ ਪੱਖਾ ਡੰਗ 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 ਚੱਲਦਾ ਪਿਆ ਤੇ ਉਹ ਬੈਠੇ ਉੱਥੇ, ਸਾਡਾ ਸੀਨ ਚੱਲ ਰਿਹਾ।
ਜੀ। ਅੱਛਾ। ਹੂੰ
ਮੈਂ ਵਾਪਸ ਆਇਆ, ਪਸੀਨੋ ਪਸੀਨੇ ਬੈਠੇ।
ਹੂੰ
ਮੈਂ ਕਿਹਾ, ਤੁਸੀਂ ਅੰਦਰ ਚਲੇ ਜਾਓ, ਅੰਦਰ ਥੋੜ੍ਹਾ ਪੱਖਾ ਚੱਲ ਰਿਹਾ, ਥੋੜ੍ਹੀ ਠੰਡੀ ਕੋ ਹਵਾ ਆਏਗੀ।
ਹੂੰ
ਕਹਿੰਦੇ, ਨਹੀਂ ਨਹੀਂ, ਮੈਂ ਇੱਥੇ ਠੀਕ ਹਾਂ। ਮੈਂ ਕਿਹਾ, ਪਰ ਕਿਉਂ ਬੈਠੇ ਹੋ? ਕਹਿੰਦੇ, ਯਾਰ ਮੈਂ ਤੇਰਾ ਸੀਨ ਦੇਖ ਰਿਹਾ, ਤੁਸੀਂ ਦੋਨੋਂ ਬੜਾ ਅੱਛਾ ਕੰਮ ਕਰ ਰਹੇ ਹੋ, ਇਹਦੇ ਬਾਅਦ ਮੇਰਾ ਸੀਨ ਹੈ ਤੇ ਉਹ ਮੈਂ ਦੇਖ ਰਿਹਾ ਤੁਸੀਂ ਕਿਹੜੇ ਗ੍ਰਾਫ ਨਾਲ ਕੰਮ ਕਰ ਰਹੇ ਹੋ ਤੇ ਮੈਂ ਉਹਦੇ ਨਾਲ ਕੀ ਹੋਰ ਬੈਟਰ ਕਰ ਸਕਦਾ।
ਹੂੰ ਅੱਛਾ। ਆਓ।
ਯਾਰ ਇਹ ਬੜੀ ਵੱਡੀ ਸਿੱਖ ਸੀ ਮੇਰੇ ਵਾਸਤੇ। ਮੈਂ ਕਦੀ ਹੁਣ ਸ਼ੂਟਿੰਗ ਕਰਨਾ ਨਾ ਤੇ ਮੋਸਟਲੀ ਇਹ ਵੈਨਾ ਉਹਨਾਂ ਤੇ ਚਲੋ ਠੀਕ ਹੈ, ਕੰਫਰਟ ਹੈ, ਪਰ ਉਹ ਡੈਡੀਕੇਸ਼ਨ ਔਰ ਉਹ ਪੈਸ਼ਨ ਜਿਹੜਾ ਹੈ ਨਾ, ਉਹ ਹੁਣ ਥੋੜ੍ਹਾ ਘੱਟ ਹੋ ਗਿਆ।
ਘਟ ਗਿਆ, ਇਹ ਗੱਲ ਸਹੀ।
ਉਹ ਉਹ ਇਨਵੋਲਵਮੈਂਟ ਘੱਟ ਗਈ। ਪੈਸ਼ਨ ਹੈ, ਅੱਜ ਕੱਲ੍ਹ ਦੇ ਬੱਚੇ ਬੜੇ ਪੈਸ਼ਨੇਟ ਨੇ, ਬਹੁਤ ਮਿਹਨਤੀ ਵੀ ਨੇ।
ਹੂੰ।